ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਹੈਨਾ ਅਸੀਂ ਆਪਣੀ ਮਾਂ ਵੀ ਅਸੀਂ ਆਪਣਾ ਕਬਰ ਤੇ ਜਿਹੜੀ ਆਏ ਆ ਭਾਜੀ ਤੇ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਬਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਕਿੱਥੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨੂੰ ਕਿੱਥੇ ਕਰ ਦਿੱਤਾ ਅੱਜ ਇਕੱਲੇ ਇਕੱਲੇ ਰਹਿ ਨਹੀਂ ਸਕੇ ਇਕੱਲੇ ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੇਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾ ਬਾਕੀ ਮੈਨੂੰ ਮਾਫੀ ਦਿਓ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹਨਾਂ ਨਿਲਾਉਂਦਾ ਸੀ ਐਦਾਂ ਦਾ ਕਰਕੇ ਸਿਰ ਮਾਰ ਕੇ ਨਿਲਾਆ ਅੱਜ ਅਸੀਂ ਆਪਣੇ ਬਾਪ ਨੂੰ ਐਦਾਂ ਦਾ ਸਿਰ ਮਾਰ ਕੇ ਨਿਲਾਆ ਬੱਚਿਆਂ ਵਾਲੀ ਫੀਲਿੰਗ ਦਿੰਦਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਹ ਦੰੜਾ ਆਪਣੇ ਬਾਪ ਨੂੰ ਵੇਦੀ ਮੇਰੀ ਮੈਂ ਤੇ ਆ ਸਾਰੇ ਤੁਸੀਂ ਆਪਣੇ ਮਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਮਾ ਬਾਪ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪਲੀਸ ਆਪਣੇ ਮਾ ਬਾਪ ਦਾ ਖਿਆਲ ਰੱਖੋ ਤੁਸੀਂ ਉਹ ਕਦੀ ਉਹਨਾਂ ਨੂੰ ਕਦੀ ਉੱਚੀ ਨਹੀਂ ਵਾਲਾ ਬੋਲੋ ਮੈਂ ਰੂਹ ਜਾਨੀ ਵਾਲਾ ਬੋਲੂ ਸਪਲ ਸਾਹਿਬ ਜਿਗਰਾ ਵਾਲਾ ਬੰਦੂ ਸਪਲ ਸਾਹਿਬ ਜਿਗਰਾ ਵਾਲਾ ਬੰਦੂ ਅੱਲਾ ਵੀ ਇਸ ਚੀਜ਼ ਦੀ ਜਾਨਤਿੰਦਾ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੂਲੂਗਾ ਉਹ ਰੂਲੂ ਕਾਉਂ ਨਿੱਤ ਰਹੀ ਹੋ ਸਕਦੀ ਕਦੀ ਜਿਹਨੇ ਆਪਣੇ ਮਾਪਿਆਂ ਨੂੰ ਜਿਹਨੇ ਆਪਣੇ ਮਾਪਿਆਂ ਦਾ ਦਿਲ ਠੰਡਾ ਨਹੀਂ ਲਾ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਆ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਠੰਡੀ ਹਵਾ ਲਈ ਆ ਉਹਨਾਂ ਦੀਆਂ ਸੀਸਾ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਪੂ ਸ਼ਹਾਦਾ ਆ ਸ਼ਾਨਦਾਰ ਲੋਕ ਪਿਆ ਸਾਡਾ ਜਿਵੇਂ ਸਾਡੇ ਜੰਮਿਆ ਤੁਸੀਂ ਇੰਨੀ ਇਜ਼ਤ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇਹਨਾਂ ਕੋਲ ਸੇ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਸ ਕੀਤਾ ਉਹ ਕੀਤਾ ਹੈ ਉਹ ਕਿ ਇਹਨਾਂ ਦਾ ਦਿੱਤਾ ਇੱਕ ਆ ਵੀ ਆ ਮਾਮਲੀ ਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਨ ਮਿੱਟੀ ਦੇ ਆਪਦੀ ਮਾਰੂ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਨੀਆਂ ਨਹੀਂ ਮਿਲਦੀ ਕਦੀ ਜਿੰਦਗੀ ਚ ਅਸਲ ਨੂੰ ਬਣਾਦੀ ਆਪਣੇ ਬਾਪ ਨੂੰ ਕਿੱਦਾਂ ਤੇ ਬਣਾਉਣਾ ਦੁਆਰਾਂ ਦੀ ਮਰਦੀ ਜ਼ਿੰਦਗੀ ਜਿੱਕਦੀ ਕਦੀ ਵੀ ਨੰਗਲੀ ਨਾ ਕਰੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਵ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਥੱਲੇ ਹੋ ਕੇ ਬਹਿ ਗਏ ਅਰੇ ਬਾਪ ਕਰ ਦਿਓ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਨੂੰ ਸ਼ਮਸ਼ਾਨ ਘਾਟੋ ਕਦੇ ਵੀ ਮਾਪੇ ਫਿਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਖਦੇ ਵੀ ਬਾਕੀ ਹੁਣ ਸਾਡੇ ਅਸੀਂ ਅੱਜ ਬੇਨ ਤੋਂ ਪਰੋਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲੇ ਚੱਲਿਆ ਪਰ ਆਪਣੇ ਮਾਪੇ ਦੀ ਕਦਰ ਕਰੋ ਪਲੀਸ ਹਾਂਜੀ